ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਿਕਾ ਬਚਿੰਤ ਕੌਰ ਜੀ ਦੀ ਲਿਖੀ ਹੋਈ ਸਵੈ ਜੀਵਨੀ ਪਗਡੰਡੀਆਂ, ਭਾਗ 3, ਅੱਲ੍ਹੜ ਵਰੇਸ। ਮੇਰੀ ਸੁਰਤ ਵਿੱਚ ਪਟਿਆਲੇ ਦੋ ਵਾਰੀ ਹੜ੍ਹ ਆਇਆ। ਪਹਿਲੀ ਵਾਰੀ ਜਦੋਂ ਅਸੀਂ ਰਾਘੋ ਮਾਜਰੇ ਮਹੱਲੇ ਇੱਕ ਕਿਰਾਏ ਦੇ ਮਕਾਨ ਵਿੱਚ ਰਹਿੰਦੇ ਸੀ। ਸਾਡੇ ਮਹੱਲੇ ਦੀਆਂ ਇੱਕ ਦੋ ਤੀਵੀਆਂ ਅੰਦਰ ਨੌਕਰ ਸਨ, ਭਾਵ ਮੋਤੀ ਬਾਗ ਅਤੇ ਕਿਲ੍ਹੇ ਦੇ ਅੰਦਰ ਉਹ ਰਾਣੀਆਂ ਦੀਆਂ ਗੋਲੀਆਂ ਸਨ। ਇਹ ਗੋਲੀਆਂ ਨਿੱਤ ਨਵੇਂ ਪੋਤਾਂ ਦੇ ਹਾਰ, ਨਿੱਕੇ ਨਿੱਕੇ ਮੋਤੀ ਪਹਿਨ ਪਹਿਨ ਬਾਕੀ ਗਲੀ ਦੀਆਂ ਤੀਵੀਆਂ ਨੂੰ ਤਰਸਾਉਂਦੀਆਂ ਰਹਿੰਦੀਆਂ। ਪਤਾ ਨਹੀਂ ਇਹ ਹਾਰ ਰਾਣੀਆਂ ਉਹਨਾਂ ਨੂੰ ਆਪਣੇ ਹੱਥੀਂ ਦਿੰਦੀਆਂ ਸਨ ਜਾਂ ਫਿਰ ਇਹ ਚੋਰੀ ਚੁੱਕ ਲਿਆਉਂਦੀਆਂ ਸਨ। ਪਰ ਝਿਊਰਾਂ ਦੀ ਬਚਨੀ, ਜੋ ਖਾਸੀ ਸੋਹਣੀ ਸੁਨੱਖੀ ਅਤੇ ਚਤੁਰ ਸੀ, ਇਸ ਤਰ੍ਹਾਂ ਦੇ ਕਈ ਕਈ ਲੜੀਆਂ ਵਾਲੇ ਲੰਬੇ ਲੰਬੇ ਹਾਰ ਕਿਸੇ ਨਾ ਕਿਸੇ ਗਲੀ ਦੀ ਤੀਵੀਂ ਨੂੰ ਹਰ ਤੀਏ ਚੌਥੇ ਰੋਜ਼ ਚੋਰੀ ਛਿਪੀ ਵੇਚਦੀ ਰਹਿੰਦੀ। ਉਸ ਨੂੰ ਦੇਖ ਸਾਡੀ ਗਲੀ ਦੀਆਂ ਬਹੁਤ ਸਾਰੀਆਂ ਤੀਵੀਆਂ ਦਾ ਮਨ ਅੰਦਰ ਨੌਕਰ ਹੋਣ ਨੂੰ ਕਰਦਾ, ਪਰ ਇਹ ਨੌਕਰੀਆਂ ਹਾਈ ਮਾਈ ਨੂੰ ਨਹੀਂ ਸਨ ਮਿਲਦੀਆਂ। ਅੰਦਰ ਨੌਕਰ ਹੋਣ ਲਈ ਪਹਿਲੇ ਤਾਂ ਵੱਡੇ ਵੱਡੇ ਅਹਿਲਕਾਰਾਂ ਨਾਲ ਜਾਣ ਪਛਾਣ ਹੋਣੀ ਬਹੁਤ ਜ਼ਰੂਰੀ ਗੱਲ ਸੀ। ਦੂਜਾ, ਜਿਸ ਔਰਤ ਨੇ ਅੰਦਰ ਨੌਕਰ ਹੋਣਾ ਹੁੰਦਾ, ਉਸ ਦੀ ਸ਼ਕਲ ਜ਼ਰੂਰੀ ਗੱਲ ਸੀ। ਉਸ ਦੀ ਸ਼ਕਲ ਸੂਰਤ ਪਹਿਲਾਂ ਅਹਿਲਕਾਰਾਂ ਦੇ ਮਨ ਨੂੰ ਭਾਉਂਦੀ ਹੋਵੇ ਤਾਂ ਹੀ ਗੱਲ ਬਣਦੀ ਸੀ। ਸੋ ਬਹੁਤ ਕੋਸ਼ਿਸ਼ ਕਰਨ ਤੇ ਵੀ ਸਾਡੀ ਗਲੀ ਵਿੱਚੋਂ ਬਚਨੀ ਝਿਉਰੀ ਤੋਂ ਬਿਨਾਂ ਹੋਰ ਕੋਈ ਵੀ ਤੀਵੀਂ ਅੰਦਰ ਨੌਕਰ ਨਹੀਂ ਸੀ ਹੋ ਸਕੀ। ਇੱਕ ਉਹ ਸੋਹਣੀ ਸੁਨੱਖੀ ਬੜੀ ਸੀ, ਉੱਤੋਂ ਹਾਰ ਸ਼ਿੰਗਾਰ ਲਾਉਣ ਦੀ ਸ਼ੌਕੀਨਣ। ਇਉਂ ਰਾਘੋ ਮਾਜਰੇ ਮਹੱਲੇ ਵਿੱਚ ਸਾਡੀ ਗਲੀ ਦਾ ਕਾਫੀ ਚਰਚਾ ਸੀ। ਲੋਕੀ ਖੁਸ਼ੀ ਵਸਦੇ ਸਨ। ਸਾਉਣ ਮਹੀਨੇ ਤੀਆਂ ਭਰਦੀਆਂ। ਪੂਰੇ 15 ਦਿਨ ਮੁਟਿਆਰਾਂ ਹਰ ਰੋਜ਼ ਨਵਾਂ ਸ਼ਿੰਗਾਰ ਕਰਕੇ ਇਕੱਠੀਆਂ ਹੋ ਹੋ ਤੀਆਂ ਵਿੱਚ ਜਾਂਦੀਆਂ। ਸੁਨਹਿਰੀ ਪੱਟੀ ਵਾਲੇ ਸੂਟ ਪਹਿਨਦੀਆਂ ਤੇ ਸੂਟਾਂ ਦੇ ਰੰਗ ਦੀਆਂ ਸਿਲਮੇ ਸਿਤਾਰੇ ਤੇ ਰੇਸ਼ਮ ਨਾਲ ਗੁੰਦੀਆਂ ਹਰੜਾਂ ਵਾਲੀਆਂ ਡੋਰੀਆਂ ਪਹਿਨਣਾ ਉਹਨਾਂ ਦਾ ਖਾਸ ਸ਼ੌਕ ਹੁੰਦਾ। ਪਟਿਆਲੇ ਉਦੋਂ ਤੀਆਂ ਬਾਬੇ ਧਿਆਨੇ ਦੇ ਟੋਭੇ ਵਿੱਚ ਭਰਦੀਆਂ ਸਨ। ਉੱਥੇ ਪੀਂਘਾਂ ਪੈਂਦੀਆਂ, ਬਾਜ਼ਾਰ ਸਜਦਾ, ਜੋਬਨ ਮੱਤੀਆਂ ਮੁਟਿਆਰਾਂ ਇਕੱਠੀਆਂ ਹੋ ਹੋ ਤੀਆਂ ਦੇ ਗਿੱਧੇ ਵਿੱਚ ਧਰਤੀ ਹਿਲਾਉਂਦੀਆਂ, ਆਥਣ ਤੱਕ ਨੱਚਦੀਆਂ ਨਾ ਥੱਕਦੀਆਂ। ਬਚਨੀ ਝਿਉਰੀ ਤੀਆਂ ਦੇ ਗਿੱਧੇ ਦਾ ਖਾਸ ਸ਼ਿੰਗਾਰ ਹੁੰਦੇ ਸੀ।
ਨਵੀਆਂ ਵਿਆਹੀਆਂ ਨੂੰ ਸਹੁਰਿਓਂ ਸੰਧਾਰੇ ਆਉਂਦੇ ਤੇ ਸਹੁਰੇ ਵਸਦੀਆਂ ਰਸਦੀਆਂ ਨੂੰ ਪੇਕਿਓਂ ਸੰਧਾਰੇ ਭੇਜੇ ਜਾਂਦੇ। ਇਉਂ ਆਏ ਵਰ੍ਹੇ ਸਾਉਣ ਮਹੀਨਾ ਰੰਗਾਂ ਉਮੰਗਾਂ ਤੇ ਚਾਵਾਂ ਭਰਿਆ ਜਿਵੇਂ ਘੜੀਆਂ ਪਲਾਂ ਵਿੱਚ ਹੀ ਲੰਘ ਜਾਂਦਾ। ਪਰ ਇੱਕ ਸਾਉਣ ਨੂੰ ਜਦੋਂ ਅਸੀਂ ਸਾਰੇ ਆਪਣੇ ਆਪਣੇ ਘਰਾਂ ਦੀਆਂ ਛੱਤਾਂ ਉੱਤੇ ਘੂਕ ਸੁੱਤੇ ਪਏ ਸੀ, ਤਾਂ ਹੇਠਾਂ ਗਲੀ ਵਿੱਚ ਇੱਕੋ ਵਾਰੀ ਹਾਲ ਦੁਹਾਈ ਮੱਚ ਗਈ, ਪਾਣੀ ਆ ਗਿਆ, ਪਾਣੀ ਆ ਗਿਆ, ਨਦੀ ਟੁੱਟ ਗਈ, ਜਾਗੋ, ਛੇਤੀ ਕਰੋ, ਘਰਾਂ ਨੂੰ ਛੱਡੋ। ਲੋਕੀ ਵਾਹੋ ਦਾਹੀ ਘਾਬਰ ਕੇ ਇੱਧਰ ਉੱਧਰ ਨੱਸਣ ਭੱਜਣ ਲੱਗੇ। ਕਿਸੇ ਨੂੰ ਡੰਗਰ ਵੱਛਾ ਸੰਭਾਲਣ ਦੀ ਫਿਕਰ, ਕਿਸੇ ਨੂੰ ਕੀਮਤੀ ਗਹਿਣਾ ਕੱਪੜਾ। ਪਰ ਸਾਡੇ ਘਰ ਵਿੱਚ ਇਹ ਦੋਵੇਂ ਚੀਜ਼ਾਂ ਗੈਰ ਹਾਜ਼ਰ ਹੋਣ ਕਰਕੇ ਮੇਰੀ ਬੇਬੇ ਨੂੰ ਤਾਂ ਆਪਣੇ ਨਿੱਕੇ ਨਿੱਕੇ ਨਿਆਣਿਆਂ ਨੂੰ ਸੰਭਾਲਣ ਦੀ ਹੀ ਚਿੰਤਾ ਸੀ। ਛੋਟਾ ਵੀਰ ਪਲਦੀਪ ਉਦੋਂ 2.5 ਵਰ੍ਹੇ ਦਾ ਸੀ ਤੇ ਵੱਡਾ ਬਲਵੰਤ 3-4 ਸਾਲਾਂ ਦਾ ਹੋਵੇਗਾ। ਨਦੀ ਦੇ ਟੁੱਟ ਜਾਣ ਦਾ ਰੌਲਾ ਸੁਣਦਿਆਂ ਸਾਰ ਮੇਰੀ ਬੇਬੇ ਤਿੰਨ ਵਾਰੀ ਲਗਾਤਾਰ ਬਾਂਸ ਦੀ ਪੌੜੀ ਕੋਠੇ ਉੱਤੇ ਚੜ੍ਹੀ, ਤਿੰਨੇ ਵਾਰੀ ਉਤਰੀ। ਇੱਕ ਫੇਰੇ ਵਿੱਚ ਉਹ ਇੱਕ ਬੱਚਾ ਕੁੱਛੜ ਤੇ ਇੱਕ ਬਿਸਤਰਾ ਸਿਰ ਉੱਤੇ ਧਰ ਸਕਦੀ ਸੀ। ਗਲੀ ਵਿੱਚ ਚਾਰੋਂ ਤਰਫ ਰੌਲਾ ਹੀ ਰੌਲਾ, ਸ਼ੋਰ ਹੀ ਸ਼ੋਰ ਸੀ। ਚਾਰ ਚੁਫੇਰੇ ਤੋਂ ਆਵਾਜ਼ਾਂ ਹੀ ਆਵਾਜ਼ਾਂ ਸੁਣਾਈ ਦੇ ਰਹੀਆਂ ਸਨ। ਫਿਰ ਰਾਤ ਦੇ ਘੁੱਪ ਹਨੇਰੇ ਵਿੱਚ ਮਾਵਾਂ ਬੱਚਿਆਂ ਨੂੰ ਘਨੇੜੀ ਚੁੱਕੀ, ਸਿਰਾਂ ਉੱਤੇ ਛੋਟੀਆਂ ਪਟੋਕਲੀਆਂ ਧਰੀ ਮਰਦਾਂ ਤੋਂ ਮੂਹਰੇ ਤੁਰ ਰਹੀਆਂ ਸਨ। ਪਿੱਛੇ ਪਿੱਛੇ ਮਰਦ ਵੱਡੇ ਵੱਡੇ ਟਰੰਕ ਸਿਰਾਂ ਉੱਤੇ ਜਾਂ ਸਾਈਕਲਾਂ ਉੱਤੇ ਲਈ ਅੱਗੇ ਅੱਗੇ ਤੁਰ ਰਹੀਆਂ ਤੀਵੀਆਂ ਨੂੰ ਛੇਤੀ ਛੇਤੀ ਪੈਰ ਪੁੱਟਣ ਲਈ ਹੱਲਾਸ਼ੇਰੀ ਦਿੰਦੇ ਸਟੇਡੀਅਮ ਵੱਲ ਨੂੰ ਕਾਹਲੇ ਪੈਰੀਂ ਤੁਰੇ ਜਾ ਰਹੇ ਸਨ। ਬਸ ਇਸ ਹੜ੍ਹ ਬਾਰੇ ਮੈਨੂੰ ਇੰਨਾ ਹੀ ਚੇਤਾ ਹੈ। ਦੂਜੀ ਵਾਰੀ ਜਦੋਂ ਹੜ੍ਹ ਆਇਆ ਤਾਂ ਅਸੀਂ ਰਾਘੋ ਮਾਜਰੇ ਮੁਹੱਲੇ ਤੋਂ ਸ਼ਿਫਟ ਕਰਕੇ ਬਹੇੜਾ ਰੋਡ ਆਪਣੇ ਮਕਾਨ ਵਿੱਚ ਆ ਗਏ ਸੀ। ਇਹ ਮਕਾਨ ਮੇਰੇ ਬਾਈ ਜੀ ਨੇ ਮੇਰੇ ਤਾਏ ਨਾਲ ਮਿਲ ਕੇ ਸਾਂਝੇ ਤੌਰ 'ਤੇ ਖਰੀਦਿਆ ਸੀ। ਇਸ ਲਈ ਮੇਰੇ ਤਾਏ ਦਾ 20-22 ਜੀਆਂ ਦਾ ਵੱਡਾ ਟੱਬਰ ਵੀ ਇੱਥੇ ਸਾਡੇ ਨਾਲ ਇਸੇ ਘਰ ਵਿੱਚ ਰਹਿੰਦਾ ਸੀ, ਪਰ ਉਹਨਾਂ ਦੀ ਰੋਟੀ ਅੱਡ ਸੀ। ਇਸ ਵਾਰ ਜਦੋਂ ਹੜ੍ਹ ਆਇਆ ਤਾਂ ਮੇਰੇ ਤਾਏ ਦੀ ਇੱਕ ਨੂੰਹ ਸ਼ਿੰਦਰੋ ਅਜੇ ਨਵੀਂ ਨਵੀਂ ਹੀ ਮਕਲਾਬੇ ਆਈ ਸੀ। ਇਸੇ ਲਈ ਇਹ ਨਵਾਂ ਜੋੜਾ ਰਸੋਈ ਦੀ ਨੀਵੀਂ ਜਿਹੀ ਛੱਤ ਉੱਤੇ ਇੱਕ ਓਹਲੇ ਜਿਹੇ ਵਿੱਚ ਸੁੱਤਾ ਹੋਇਆ ਸੀ। ਟੱਬਰ ਦੇ ਬਾਕੀ ਜੀਅ ਸਾਡੇ ਘਰ ਦੇ ਨਾਲ ਲੱਗਦੀ ਸਰਕਾਰੀ ਰੱਥਖਾਨੇ ਦੀ ਛੱਤ ਉੱਤੇ ਪਏ ਸਨ। ਸਾਡਾ ਘਰ ਬਾਹਰਲੀ ਮੇਨ ਸੜਕ ਤੋਂ ਬਹੁਤ ਪਿੱਛੇ ਹਟ ਕੇ ਬਣਿਆ ਹੋਇਆ ਸੀ। ਇਸੇ ਲਈ ਸੜਕ ਉੱਤੇ ਬਾਹਰ ਕੁਝ ਵੀ ਹੁੰਦਾ ਰਹੇ, ਅੰਦਰਲਿਆਂ ਨੂੰ ਬਹੁਤ ਘੱਟ ਪਤਾ ਚੱਲਦਾ ਸੀ। ਸੋ ਇਸ ਵਾਰ ਹੜ੍ਹ ਦੇ ਪਾਣੀ ਦਾ ਘਰ ਦੇ ਅੰਦਰ ਆ ਜਾਣ ਤੱਕ ਦਾ ਕਿਸੇ ਨੂੰ ਵੀ ਪਤਾ ਨਾ ਚੱਲਿਆ। ਘਰ ਦੇ ਮੂਹਰੇ ਕਿਉਂਕਿ ਵੱਡਾ ਨਾਲਾ ਵਗਦਾ ਸੀ, ਨਾਲੇ ਦੇ ਪਿੱਛੋਂ ਓਵਰਫਲੋ ਹੁੰਦਿਆਂ ਹੀ ਪਾਣੀ ਘਰਾਂ ਵਿੱਚ ਆ ਗਿਆ। ਐਤਕੀ ਬਾਹਰ ਨਦੀ ਦੇ ਟੁੱਟ ਜਾਣ ਬਾਰੇ ਪੈਂਦਾ ਸ਼ੋਰ ਅੰਦਰ ਕਿਸੇ ਨੂੰ ਸੁਣਾਈ ਹੀ ਨਾ ਦਿੱਤਾ। ਹੇਠਾਂ ਵਿਹੜੇ ਵਿੱਚ ਮੰਜੀ ਡਾਹੀ ਪਈ ਬੇਬੇ ਨੂੰ ਜਦੋਂ ਘਰ ਅੰਦਰ ਆ ਗਏ ਪਾਣੀ ਦੀਆਂ ਅਜੀਬ-ਅਜੀਬ ਛੱਲਾਂ ਦੀ ਸ਼ੂਕ ਸੁਣਾਈ ਦਿੱਤੀ ਤਾਂ ਉਸਨੇ ਘਬਰਾ ਕੇ ਉੱਪਰ ਛੱਤ ਉੱਤੇ ਘੋਕ ਸੁੱਤੇ ਬਾਈ ਨੂੰ ਜਗਾਇਆ। ਬਸ ਫੇਰ ਕੀ ਸੀ, ਘਰ ਦੇ 20-25 ਜੀਆਂ ਵਿੱਚ ਹਫੜਾ-ਦਫੜੀ ਮਚ ਗਈ। ਕੋਈ ਜਿਵੇਂ ਵੀ ਸੁੱਤਾ ਸੀ, ਉਵੇਂ ਹੀ ਵਾਹੋ ਦਾਹੀ ਆਪਣਾ ਆਪਣਾ ਬਿਸਤਰਾ ਲਪੇਟਦਾ ਹੇਠਾਂ ਉਤਰ ਆਇਆ। ਮੁਕਲਾਵੇ ਆਈ ਭਾਬੀ ਸ਼ਿੰਦਰੋ ਦੀ ਸਾਟਨ ਦੀ ਸਲਵਾਰ ਵੀਰ ਗਲਤੀ ਨਾਲ ਬਿਸਤਰੇ ਵਿੱਚ ਲਪੇਟ ਕੇ ਹੇਠਾਂ ਉਤਰ ਆਇਆ। ਹੇਠਾਂ ਆਏ ਸਾਰੇ ਟੱਬਰ ਵਿੱਚੋਂ ਖਾਸਾ ਚਿਰ ਤੱਕ ਕਿਸੇ ਨੂੰ ਇਹ ਖਿਆਲ ਹੀ ਨਾ ਆਇਆ ਕਿ ਮੁਕਲਾਵੇ ਆਈ ਬਹੂ ਅਜੇ ਤੱਕ ਹੇਠਾਂ ਕਿਉਂ ਨਹੀਂ ਆਈ। ਹੜ੍ਹ ਦੇ ਗਿੱਟੇ-ਗਿੱਟੇ ਆਏ ਪਾਣੀ ਵਿੱਚ ਟੱਬਰ ਦੇ ਸਾਰੇ ਜੀਅ ਇੱਕ ਵਾਰੀ ਤਾਂ ਵੀਰਜੀਤ ਵੱਲ ਮੁਸ਼ਕੜੀਆਂ ਹੱਸਦੇ ਕੋਠੇ ਉੱਤੇ ਰਸੋਈ ਦੀ ਛੱਤ ਵੱਲ ਝਾਕਣ ਲੱਗ ਪਏ। ਵੀਰਜੀਤ ਸ਼ਰਮਿੰਦਾ ਜਿਹਾ ਹੁੰਦਾ ਚਿੱਟਾ ਚਾਦਰਾ ਲੈ ਕੇ ਛੇਤੀ ਨਾਲ ਕੋਠੇ ਉੱਤੇ ਗਿਆ ਤੇ ਵੱਡੀ ਸਾਰੀ ਚਾਦਰ ਆਪਣੇ ਦੁਆਲੇ ਲਪੇਟ ਕੇ ਨਵੀਂ ਬਹੂ ਨੇਰੇ ਜਿਹੇ ਵਿੱਚ ਹੀ ਸੁੰਗੜਦੀ ਹੋਈ ਹੇਠਾਂ ਉਤਰ ਆਈ। ਇਸ ਵਾਰੀ ਸਟੇਡੀਅਮ ਤੱਕ ਪਹੁੰਚਣ ਤੋਂ ਪਹਿਲਾਂ ਬਹੁਤ ਸਾਰੇ ਹੜ੍ਹ ਪੀੜਤ ਲੋਕੀ ਪੁਰਾਣੀਆਂ ਕਚਹਿਰੀਆਂ ਦੇ ਵੱਡੇ-ਵੱਡੇ ਉੱਚੇ ਵਰਾਂਡਿਆਂ ਵਿੱਚ ਆ ਰੁਕੇ, ਜੋ ਬਹੇੜਾ ਰੋਡ ਮੁਹੱਲੇ ਵਿੱਚ ਸਭ ਤੋਂ ਉੱਚੀ ਥਾਂ ਸੀ। ਇਹਨਾਂ ਕਚਹਿਰੀਆਂ ਵਿੱਚ 2 ਦਿਨ ਤੇ ਇੱਕ ਰਾਤ ਲੋਕਾਂ ਨੇ ਵਕੀਲਾਂ ਦੇ ਵੱਡੇ-ਵੱਡੇ ਮੇਜ਼ਾਂ ਉੱਪਰ ਬੈਠ ਕੇ ਕਿਵੇਂ ਨਾ ਕਿਵੇਂ ਵਕਤ ਟਪਾਇਆ। ਛੋਟੇ ਬੱਚਿਆਂ ਦੇ ਮਾਪੇ ਬਹੁਤ ਪਰੇਸ਼ਾਨ ਤੇ ਚਿੰਤਤ ਸਨ, ਪਰ ਮੇਰੇ ਹਾਣ ਦੇ ਬੱਚੇ ਪਾਣੀ ਵਿੱਚ ਛਾਲਾਂ ਮਾਰ-ਮਾਰ ਖੁਸ਼ ਹੋ ਰਹੇ ਸਨ। ਆਖਰ ਹੜ੍ਹ ਦਾ ਪਾਣੀ ਜਦੋਂ ਕਚਹਿਰੀਆਂ ਵਿੱਚ ਵੀ ਲੱਕੋ ਲੱਕ ਚੜ੍ਹ ਆਇਆ ਤਾਂ ਸਰਕਾਰੀ ਮੋਟਰਾਂ ਲੋਕਾਂ ਨੂੰ ਸਟੇਡੀਅਮ ਵੱਲ ਉੱਚੀ ਥਾਂ ਉੱਤੇ ਲਾਏ ਤੰਬੂਆਂ ਵਿੱਚ ਲਿਆਉਣ ਲਈ ਇੱਧਰ-ਉੱਧਰ ਭੱਜਣ ਲੱਗੀਆਂ। ਇਹਨਾਂ ਤੰਬੂਆਂ ਵਿੱਚ ਮਹਾਰਾਜਾ ਪਟਿਆਲਾ ਵੱਲੋਂ ਲੋਕਾਂ ਦੀਆਂ ਮੁੱਢਲੀਆਂ ਲੋੜਾਂ ਦਾ ਪੂਰਾ-ਪੂਰਾ ਧਿਆਨ ਰੱਖਿਆ ਗਿਆ ਸੀ। ਬੱਚਿਆਂ ਲਈ ਦੁੱਧ, ਬਿਮਾਰਾਂ ਲਈ ਦਵਾਈਆਂ, ਲੋੜਵੰਦਾਂ ਲਈ ਕੱਪੜੇ ਆਦਿ ਵੀ ਵੰਡੇ ਜਾਂਦੇ ਰਹੇ। ਲੰਗਰ ਦਾ ਸਮਾਂ ਨਿਸ਼ਚਿਤ ਹੁੰਦਾ। ਰੌਸ਼ਨੀ ਲਈ ਲਾਲਟੈਨਾਂ ਦਾ ਪ੍ਰਬੰਧ ਕੀਤਾ ਗਿਆ। ਗੱਲ ਕੀ ਵਾਹ ਲੱਗਦੀ, ਮਹਾਰਾਜੇ ਵੱਲੋਂ ਹੜ੍ਹ ਪੀੜਤਾਂ ਲਈ ਸਹਾਇਤਾ ਦੇ ਸਾਰੇ ਪ੍ਰਬੰਧ ਕੀਤੇ ਗਏ। ਫੇਰ ਵੀ ਲੋਕਾਂ ਦੇ ਚਿਹਰਿਆਂ 'ਤੇ ਪਰੇਸ਼ਾਨੀ ਦੇ ਪਰਛਾਵੇਂ ਸਾਫ਼ ਉੱਘੜਦੇ ਰਹੇ। ਪਰ ਬੱਚਿਆਂ ਲਈ, ਖਾਸ ਕਰਕੇ ਮੇਰੀ ਉਮਰ ਦੇ ਨਿਆਣਿਆਂ ਲਈ ਇਹ ਸਮਾਂ ਰੰਗ-ਰਲੀਆਂ ਮਨਾਉਣ ਦਾ ਸੀ। ਨਾ ਸਕੂਲ ਜਾਣ ਦਾ ਫਿਕਰ, ਨਾ ਨਹਾਉਣ ਧੋਣ ਦਾ ਰੱਟਾ। ਮੇਰੇ ਤਾਏ ਦਾ ਇੱਕ ਸ਼ਟੱਲੀ ਜਿਹਾ ਪੁੱਤ ਤਾਂ ਹੜ੍ਹ ਆਉਣ ਦੀ ਖੁਸ਼ੀ ਵਿੱਚ ਵਾਰ-ਵਾਰ ਇਹ ਇੱਕੋ ਸਤਰ ਨੂੰ ਗਾਉਂਦਾ ਫਿਰੇ, ਹੇ ਸ਼ਿਵ ਸ਼ੰਭੂ, ਢਾਹ ਦੇ ਮਕਾਨ, ਲਗਾ ਦੇ ਤੰਬੂ। ਪਰ ਮਹਾਰਾਜਾ ਪਟਿਆਲਾ ਅਤੇ ਛੋਟੇ ਦੁੱਧ ਚੁੰਘਦੇ ਬੱਚਿਆਂ ਦੇ ਮਾਪਿਆਂ ਲਈ ਇਹ ਸਮਾਂ ਬਹੁਤ ਔਕੜਾਂ ਭਰਿਆ ਸੀ। ਕਿਹਾ ਜਾਂਦਾ ਸੀ ਕਿ ਪਟਿਆਲੇ ਅਤੇ ਰਾਜਪੁਰੇ ਦੇ ਰਾਹ ਵਿੱਚ ਵਗਦੀ ਇਹ ਵੱਡੀ ਭਿਆਨਕ ਨਦੀ ਆਪਣੀ ਕਰੋਪੀ ਤੋਂ ਤਾਂ ਹੀ ਮੁੜਦੀ, ਜੇਕਰ ਮਹਾਰਾਜਾ ਪਟਿਆਲਾ ਆਪਣੇ ਹੱਥੀਂ ਸੋਨੇ ਦੀ ਨੱਥ ਤੇ ਚੂੜਾ ਕਾਂਸੀ ਦੀ ਥਾਲੀ ਵਿੱਚ ਰੱਖ ਕੇ ਵੱਡੇ ਪੁਲਾਂ ਤੇ ਖੜ੍ਹ ਕੇ ਆਪ ਨਦੀ ਦੀ ਭੇਟ ਚੜ੍ਹਾਉਂਦਾ। ਮੇਰੇ ਤਾਏ ਦਾ ਪੁੱਤ ਜੇ ਤੰਬੂਆਂ ਵਿੱਚ ਜਾ ਕੇ ਬਹੁਤ ਖੁਸ਼ ਹੁੰਦਾ, ਤਾਂ ਮੈਂ ਵੀ ਉਸ ਦੇ ਵਰਗੇ ਕਈ ਹੋਰ ਚੰਚਲ ਬੱਚਿਆਂ ਵਿੱਚ ਸ਼ਾਮਿਲ ਉਸ ਸਮੇਂ ਦੇ ਮਸ਼ਹੂਰ ਫਿਲਮੀ ਗਾਣਿਆਂ ਨੂੰ ਵਿਗਾੜ ਕੇ ਗਾਉਂਦੀ ਖੁਸ਼ ਹੁੰਦੀ, ਖਾਸ ਕਰਕੇ ਸੁਰਿੰਦਰ ਕੌਰ ਦੇ ਗਾਏ ਇਸ ਗੀਤ ਨੂੰ, ਆਜਾ ਵੇ ਦਰਜੀ ਬਾਲਮਾ, ਕੋਈ ਰੋ ਰੋ ਪੁਕਾਰੇ। ਮੈਂ ਤੋ ਵਿਸਾਰੂੰ ਬਾਲਮਾ, ਮੇਰਾ ਦਿਲ ਨਾ ਵਿਸਾਰੇ। ਦਰਦੀ ਦੀ ਥਾਂ ਮੈਂ ਦਰਜੀ ਤੇ ਜ਼ਾਲਮਾਂ ਦੀ ਥਾਂ ਮੈਂ ਬਲਮਾ ਇਸ ਕਰਕੇ ਜੋੜ ਲਿਆ ਸੀ, ਕਿਉਂਕਿ ਮੈਨੂੰ ਦਿੱਲੀ ਰਹਿੰਦੇ ਇੱਕ ਮੁੰਡੇ ਨਾਲ ਮੇਰੇ ਮੰਗਣੀ ਦੀ ਗੱਲ ਪੱਕੀ ਹੋ ਜਾਣ ਦੀ ਸੂਹ ਲੱਗ ਚੁੱਕੀ ਸੀ। ਮੁੰਡਾ ਲੀਲਾ ਰਾਮ ਵਾਲਿਆਂ ਦੇ ਕੰਮ ਕਰਦੇ ਸਿਲਾਈ ਦੇ ਕੰਮ ਵਿੱਚ ਬੜਾ ਮਾਹਿਰ ਹੈ, ਦੇਖਣ ਪਾਖਣ ਨੂੰ ਵੀ ਚੰਗਾ ਹੈ। ਇਹ ਗੱਲ ਤਾਏ ਚੇਤ ਸਿੰਘ ਨੇ ਪਿਛਲੇ ਮਹੀਨੇ ਫੌਜ ਤੋਂ ਛੁੱਟੀ ਆਏ ਮੇਰੇ ਬਾਈ ਜੀ ਨੂੰ ਦੱਸੀ ਸੀ। ਇਸ ਕਰਕੇ ਮੈਂ ਮੰਗਣੇ ਦੇ ਚਾਉ ਵਿੱਚ ਦਰਦੀ ਦੀ ਥਾਂ ਦਰਜੀ ਜੋੜ ਕੇ ਗਾਣੇ ਗਾਉਂਦੀ। ਹੜ੍ਹ ਦੀ ਚਿੰਤਾ ਜਾਂ ਤਾਂ ਸਾਡੇ ਮਾਪਿਆਂ ਨੂੰ ਸੀ ਜਾਂ ਫਿਰ ਮਹਾਰਾਜਾ ਪਟਿਆਲਾ ਨੂੰ, ਜੋ ਖੁਦ ਆਪ ਕਈ ਵਾਰੀ ਤੰਬੂਆਂ ਵਿੱਚ ਜਾ ਕੇ ਲੋਕਾਂ ਦੀਆਂ ਮੁਸ਼ਕਲਾਂ ਦਾ ਜਾਇਜ਼ਾ ਲੈਂਦੇ ਸੀ। ਹੜ੍ਹ ਦੇ ਉਤਰਨ ਪਿੱਛੋਂ ਸ਼ਹਿਰ ਦੇ ਕੋਨੇ-ਕੋਨੇ ਵਿੱਚੋਂ ਸੜਿਆਂਦ ਉੱਠਦੀ, ਘਰਾਂ ਵਿੱਚ ਕੋਠੇ-ਕੋਠੇ ਤੱਕ ਕੰਧਾਂ ਸਲਾਬੀਆਂ ਹੁੰਦੀਆਂ, ਵੱਡੇ-ਵੱਡੇ ਮੱਟਾਂ ਤੇ ਡਰੰਮਾਂ ਵਿੱਚ ਭਰੀ ਜੀਰੀ, ਕਣਕ, ਛੋਲੇ ਆਦਿ ਪਾਣੀ ਭਰ ਜਾਣ ਕਾਰਨ ਭਾਂਡਿਆਂ ਵਿੱਚ ਹੀ ਉੱਗ-ਉੱਗ ਕੇ ਗਿੱਠ-ਗਿੱਠ ਲੰਬੇ ਹੋਏ ਹੁੰਦੇ। ਰਜਾਈਆਂ ਗਦੈਲਿਆਂ ਵਿੱਚੋਂ ਆਉਂਦੀ ਬੂ, ਰਸੋਈ ਦੇ ਕੱਚੇ ਭਾਂਡਿਆਂ ਤੇ ਹੋਰ ਨਿੱਕੇ-ਮੋਟੇ ਸਮਾਨ ਉੱਤੇ ਚੜ੍ਹੀ ਉੱਲੀ, ਤੌਬਾ! ਘਰ ਆ ਕੇ ਬੇਬੇ ਨੂੰ ਮਹੀਨਿਆਂ ਬੱਧੀ ਚੁੱਲ੍ਹੇ ਵਿੱਚ ਅੱਗ ਜਲਾਉਣ ਵਿੱਚ ਸੁੱਕਾ ਬਾਲਣ ਨਾ ਲੱਭਦਾ। ਲੱਕੜਾਂ ਦੇ ਗੱਡੇ ਦੇ ਗੱਡੇ ਅੰਦਰ ਤਹਿਖਾਨੇ ਅੰਦਰ ਪਾਣੀ ਵਿੱਚ ਭਿੱਜ ਚੁੱਕੇ ਹੁੰਦੇ। ਪਾਥੀਆਂ ਤਾਂ ਉਂਝ ਹੀ ਪਾਣੀ ਵਿੱਚ ਵਹਿ ਚੁੱਕੀਆਂ ਹੁੰਦੀਆਂ। ਪਰ ਸਾਨੂੰ ਨਿਆਣਿਆਂ ਨੂੰ ਇਹਨਾਂ ਗੱਲਾਂ ਨਾਲ ਕੀ ਸੀ? ਗਿੱਲੇ ਬਾਲਣ ਨਾਲ ਮੱਥਾ ਮਾਰਦੀ ਮੇਰੀ ਬੇਬੇ ਚੁੱਲ੍ਹੇ ਮੂਹਰੇ ਬੈਠੀ ਧੂੰਏਂ ਨਾਲ ਅਕਲਕਾਨ ਹੁੰਦੀ ਰਹਿੰਦੀ। ਸਾਡੇ ਬੱਚਿਆਂ ਦੇ ਮੂੰਹ ਟੁੱਕ ਪਾਉਣ ਲਈ ਹਮੇਸ਼ਾ ਪਰੇਸ਼ਾਨ ਰਹਿੰਦੀ। ਉੱਤੋਂ ਅਸੀਂ ਤਿੰਨੇ ਉਸ ਨੂੰ ਹੋਰ ਖਪਾਉਣ ਦੀ ਕੋਈ ਕਸਰ ਨਾ ਛੱਡਦੇ।
ਪਹਿਲਾਂ ਰੋਟੀ ਮੈਂ ਲਊਂ, ਨਹੀਂ ਪਹਿਲਾਂ ਮੈਂ, ਨਹੀਂ ਪਹਿਲਾਂ ਮੈਂ। ਅਸੀਂ ਤਿੰਨੇ ਭੈਣ ਭਾਈ ਆਪਣੀ ਆਪਣੀ ਤਸ਼ਤਰੀ ਇੱਕ ਦੂਜੇ ਤੋਂ ਪਹਿਲਾਂ ਬੇਬੇ ਮੂਹਰੇ ਕਰਦੇ। ਘਰ ਵਿੱਚ ਮੈਂ ਦੋਹਾਂ ਵੀਰਾਂ ਤੋਂ ਵੱਡੀ ਹੁੰਦਿਆਂ ਹੋਇਆਂ ਵੀ ਸਾਰਿਆਂ ਤੋਂ ਛੋਟੀ ਬਣੀ ਰਹਿੰਦੀ। ਇਹੋ ਜਿਹੀ ਬੇਅਕਲੀ ਤੋਂ ਖਿਝ ਕੇ ਇੱਕ ਵਾਰੀ ਬੇਬੇ ਨੇ ਉੱਚੀ ਉੱਚੀ ਗਾਲ੍ਹਾਂ ਕੱਢਦਿਆਂ ਚੁੱਲ੍ਹੇ ਕੋਲ ਪਈ ਲੋਹੇ ਦੀ ਭੂਕਣੀ ਗੁੱਸੇ ਵਿੱਚ ਮੇਰੇ ਸਿਰ ਵਿੱਚ ਮਾਰਨ ਲਈ ਉੱਪਰ ਨੂੰ ਉਲਾਰੀ, ਪਰ ਮਾਰੀ ਕੰਧ ਦੇ ਉੱਤੇ ਹੀ। ਆਖਿਰ ਤਾਂ ਮਾਂ ਦਾ ਦਿਲ ਸੀ ਨਾ। ਬਚਪਨ ਵਿੱਚ ਮੇਰਾ ਨਾਂ ਬਹੁਤ ਹੀ ਇਲਤੀ ਬੱਚਿਆਂ ਵਿੱਚ ਗਿਣਿਆ ਜਾਂਦਾ ਸੀ। ਘਰ ਦਾ ਕੰਮ ਤਾਂ ਮੈਂ ਕਦੇ ਕੋਈ ਕਰਦੀ ਨਹੀਂ ਸੀ। ਸਕੂਲੋਂ ਆ ਕੇ ਵਿਹੜੇ ਵਿੱਚ ਲੱਗੇ ਨਿੰਮ ਉੱਤੇ ਮੰਜਾ ਲਾ ਕੇ ਜਾ ਚੜ੍ਹ ਬੈਠਦੀ। ਉੱਥੇ ਬੈਠ ਕੇ ਹੀ ਰੋਟੀ ਖਾਂਦੀ ਤੇ ਉੱਥੇ ਹੀ ਆਪਣੇ ਪਹਾੜੇ ਯਾਦ ਕਰਦੀ। ਮੇਰੀ ਅੰਮਾ ਮੈਨੂੰ ਨਿੰਮ ਉੱਤੇ ਚੜ੍ਹਨ ਤੋਂ ਹਮੇਸ਼ਾ ਵਰਜਦੀ, ਕਿਉਂਕਿ ਉਸ ਨਿੰਮ ਨਾਲ ਇੱਕ ਮਿੱਥ ਜੁੜੀ ਹੋਈ ਸੀ ਕਿ ਇਸ ਨਿੰਮ ਵਿੱਚ ਇੱਕ ਸੈਯਦ ਰਹਿੰਦਾ ਹੈ। ਇਸੇ ਕਰਕੇ ਇਹ ਘਰ ਸਾਨੂੰ ਬਹੁਤ ਸਸਤੇ ਭਾਅ ਮਿਲਿਆ ਸੀ, ਸਿਰਫ 2200 ਰੁਪਏ 'ਚ। ਮੇਰੇ ਬਾਈ ਜੀ ਐਸੀ ਕਿਸੇ ਵੀ ਗੱਲ ਵਿੱਚ ਵਿਸ਼ਵਾਸ ਨਹੀਂ ਸੀ ਕਰਦੇ, ਪਰ ਅੰਮਾ ਤੇ ਬੇਬੇ ਇਸ ਭਰਮ ਤੋਂ ਮੁਕਤ ਨਹੀਂ ਸਨ ਹੋ ਸਕਦੀਆਂ। ਉਹ ਦੋਵੇਂ ਮੈਨੂੰ ਨਿੰਮ ਦੀ ਛਾਇਆ ਤੋਂ ਵੀ ਦੂਰ ਰੱਖਣ ਦੀ ਸੋਚਦੀਆਂ, ਖਾਸ ਕਰਕੇ ਸਿਖਰ ਦੁਪਹਿਰੇ। ਪਰ ਮੈਂ ਸਕੂਲ ਦੇ ਕੱਪੜੇ ਬਦਲਣ ਸਾਰ ਵਾਣ ਦਾ ਮੰਜਾ ਨਿੰਮ ਨਾਲ ਟੇਢਾ ਲਾ ਕੇ ਨਿੰਮ ਉੱਤੇ ਜਾ ਚੜ੍ਹਦੀ, ਫਿਰ ਬਾਂਦਰ ਵਾਂਗ ਟਾਹਣੀ ਟਾਹਣੀ ਉਛਲ ਕੂਦ ਕਰਕੇ ਹੇਠਾਂ ਉਤਰਦੀ। ਹੇਠਾਂ ਵਿਹੜੇ ਵਿੱਚੋਂ ਅੰਮਾ ਗਾਲ੍ਹਾਂ ਕੱਢਦੀ, ਬੇਬੇ ਝਿੜਕਦੀ, ਪਰ ਮੈਂ ਨਿੰਮ ਦੇ ਮੋਟੇ ਜਿਹੇ ਤਣੇ ਉੱਪਰ ਬੈਠ ਕੇ ਟੇਢੀਆਂ ਮੇਢੀਆਂ ਤਰਜ਼ਾਂ ਵਿੱਚ ਉਸ ਸਮੇਂ ਦੇ ਮਸ਼ਹੂਰ ਫਿਲਮੀ ਗਾਣੇ ਗਾਉਂਦੀ ਨਾ ਥੱਕਦੀ। ਲਾਰਾ ਲੱਪਾ ਲਾਰਾ ਲੱਪਾ ਲਾਈ ਰੱਖਦੀ, ਅੱਡੀ ਟੱਪਾ ਅੱਡੀ ਟੱਪਾ ਲਾਈ ਰੱਖਦੀ, ਮੁੰਡਾ ਮੋਹ ਲਿਆ ਤਵੀਤਾਂ ਵਾਲਾ ਕਿ ਦਮੜੀ ਦਾ ਸੱਕ ਮਲ ਕੇ, ਰੱਸੀ ਉੱਤੇ ਟੰਗਿਆ ਦੁਪੱਟਾ ਮੇਰਾ ਡੋਲਦਾ, ਉੱਡ ਪੁੱਡ ਜਾਣਾ ਮੂੰਹੋਂ ਹੱਸਦਾ ਨਹੀਂ ਬੋਲਦਾ। ਇਉਂ ਆਪਣੀ ਚੁੰਨੀ ਨੂੰ ਮੈਂ ਨਿੰਮ ਦੀ ਟਾਹਣੀ ਨਾਲ ਬੰਨ੍ਹ ਕੇ ਹੋਰ ਪਤਾ ਨਹੀਂ ਕੀ ਕੀ ਉੱਗਦੀਆਂ ਪਤਾਲ ਮਾਰਦੀ ਰਹਿੰਦੀ ਤੇ ਅੰਮਾ ਤੇ ਬੇਬੇ ਦੀਆਂ ਝਿੜਕਾਂ ਨੂੰ ਅਣਗੌਲਿਆਂ ਕਰ ਉਹਨਾਂ ਦੋਹਾਂ ਨੂੰ ਟਿੱਚ ਸਮਝਦੀ ਸੀ। ਇੱਕ ਜੇਠ ਹਾੜ ਦੀ ਸਿਖਰ ਦੁਪਹਿਰ ਨੂੰ ਜਦੋਂ ਕਾਂ ਅੱਖ ਬਾਹਰ ਨਹੀਂ ਸੀ ਕੱਢਦਾ, ਅੰਮਾ ਨੇ ਮੈਨੂੰ ਨਿੰਮ ਉੱਤੇ ਚੜ੍ਹਨ ਤੋਂ ਬਹੁਤ ਵਰਜਿਆ। ਭਾਈ ਵੀਰ ਕਹਿ ਕੇ ਵੀ ਬਥੇਰਾ ਸਮਝਾਇਆ, ਪਰ ਮੈਂ ਨਿੰਮ ਉੱਤੇ ਚੜ੍ਹਨ ਤੋਂ ਨਾ ਟਲੀ ਤਾਂ ਅੰਮਾ ਨੂੰ ਬਹੁਤ ਗੁੱਸਾ ਚੜ੍ਹਿਆ ਤੇ ਉਸਨੇ ਬੇਬੇ ਨਾਲ ਮਿੱਥ ਕੇ ਮੇਰੇ ਨਿੰਮ ਉੱਤੇ ਚੜ੍ਹਦਿਆਂ ਹੀ ਹੇਠੋਂ ਮੰਜਾ ਹਟਾ ਦਿੱਤਾ। ਮੈਂ ਇਸ ਗੱਲ ਨੂੰ ਬਹੁਤਾ ਨਾ ਗੌਲਿਆ। ਹਮੇਸ਼ਾ ਦੀ ਤਰ੍ਹਾਂ ਰੋਟੀ ਖਾਣ ਪਿੱਛੋਂ ਚੁੰਨੀ ਟਾਹਣੀ ਨਾਲ ਬੰਨ੍ਹ ਕੇ ਮਾਨਾਈਆਂ ਕਰਦੀ, ਟੋਲੇ ਗਾਉਂਦੀ ਰਹਿੰਦੀ।
ਵੇ ਅੱਖੀਆਂ ਲਾਵੀਂ ਨਾ ਤੇ ਫੇਰ ਪਛਤਾਵੀਂ ਨਾ, ਅਣਜਾਣਾ ਵੇ ਤੂੰ ਨਹੀਂ ਜਾਣਦਾ ਇਸ਼ਕ ਦੇ ਮਾਮਲੇ, ਓ ਬੱਲੇ। ਜਦੋਂ ਪੂਰੀ ਤਰ੍ਹਾਂ ਮਨਮਰਜ਼ੀ ਕਰਨ ਪਿੱਛੋਂ ਮੈਂ ਹੇਠਾਂ ਉਤਰਨ ਲਈ ਮੰਜੇ ਵੱਲ ਲੱਤਾਂ ਲਮਕਾਈਆਂ ਤਾਂ ਮੇਰੇ ਖਾਨਿਓਂ ਗਈ। ਬੇਬੇ ਦੇ ਹਾੜੇ ਕੱਢੇ, ਅੰਮਾ ਮੂਹਰੇ ਹੱਥ ਜੋੜੇ, ਕੰਨ ਫੜੇ, ਪਰ ਨਾ, ਅੱਜ ਤਾਂ ਦੋਹਾਂ ਨੇ ਮੈਨੂੰ ਸਬਕ ਸਿਖਾਉਣ ਦੀ ਠਾਣ ਲਈ ਸੀ। ਧੰਨਵਾਦ ਜੀ।